ਵੇ ਹੈਰੀ, ਆ ਤੂੰ ਰੋਜ਼ ਹੀ ਫੇਸਬੁੱਕ ਤੇ ਐਡ ਜੀ ਪਾ ਦਿੰਨਾ ਗਾ, ਸਸਤੇ ਹੈਗੇ ਸਸਤੇ ਆ ਕੱਪੜੇ ਹੈ। ਮੈਨੂੰ ਐ ਦੱਸ, ਤੇਰੇ ਕੋਲੇ ਕਿਹੜੀ ਗਿੱਦੜ ਸਿੰਗੀ ਹੈ ਵੇ? ਮੈਨੂੰ ਵੀ ਦੱਸ ਦੇ।
ਠਹਿਰ ਜਾਓ, ਠਹਿਰ ਜਾਓ ਭੈਣ ਜੀ, ਦੋ ਮਿੰਟ ਸੈਟਿੰਗ ਕਰ ਲਈਏ, ਫਿਰ ਤੁਹਾਨੂੰ ਦੱਸਦੇ ਆ ਕਿਹੜੀ ਗਿੱਦੜ ਸਿੰਗੀ ਇੱਥੇ ਆ ਗਈ।
ਅੱਛਾ।
ਆਪਾਂ ਦੁਕਾਨ ਚੱਕੀ ਹੈ ਜੀ ਦੁਕਾਨ, ਉਸ ਕਰਕੇ ਆਏ ਰੇਟਾਂ ਤੋਂ ਵੀ ਅੱਧ ਰੇਟ ਤੇ ਕਰਤਾ ਜੀ ਸਮਾਨ। ਹੋਲਸੇਲ ਵਿੱਚ ਵੀ ਨਹੀਂ ਮਿਲਣਗੇ ਤੁਹਾਨੂੰ ਇਹ ਜੋ ਰੇਟ ਆਪਾਂ ਦੇ ਦਾਂਗੇ ਹੁਣ ਤੁਸੀਂ।
ਸੱਚੀ?
ਹਾਂਜੀ, ਆਹ ਕੁੜਤੀ ਦੇਖੋ, ਆ ਸਿਰਫ ਦੋ ਸੌ ਰੁਪਏ ਚ ਕਰਤੀ ਜੀ ਆਪਾਂ।
ਮੇਲਾ ਲਾਤਾ ਤੂੰ ਤਾਂ।
ਹੁਣ ਆਹ ਵਿਆਹ ਸ਼ਾਦੀ ਵਾਲੀ ਡਰੈਸ ਦੇਖੋ ਜੀ, ਹਜ਼ਾਰ ਰੁਪਏ ਚ ਹੀ ਸਾਰੀ।
ਅੱਛਾ, ਕੀ ਬਾਤ ਹੈ।
ਹਜ਼ਾਰ ਰੁਪਏ ਦੇ ਵਿੱਚ ਤਾਂ ਪਜਾਮਾ ਵੀ ਨਹੀਂ ਆਉਂਦਾ, ਆਪਾਂ ਕਹਿ ਦਈਏ ਪਾਉਣ ਲਈ।
ਨਹੀਂ ਆਉਂਦਾ, ਨਹੀਂ ਆਉਂਦਾ।
ਠੀਕ ਹੈ ਜੀ, ਆਹ ਦੇਖੋ ਜੀ, ਸਿਰਫ ਸੱਤ ਸੌ ਰੁਪਏ ਚ ਜੀ। ਪਾਰਟੀ ਵੇਅਰ ਆਈਟਮ ਜੀ, ਕਿਵੇਂ ਮਰਜ਼ੀ ਕਿਤੇ ਮਰਜ਼ੀ ਪਾਓ ਜੀ, ਕਿਸੇ ਮਰਜ਼ੀ ਓਕੇਜ਼ਨ ਤੇ ਜੀ।
ਵਾਹ ਜੀ ਵਾਹ। ਵੇ ਇਹ ਤਾਂ ਬਾਲਾ ਹੀ ਸੋਹਣਾ ਮੋਰਨੀਆਂ ਜਿਹੀ ਵਾਲਾ।
ਆਹ ਗਰਮੀ ਦੇ ਵਿੱਚ ਪਾਉਣ ਲਈ ਵੀ ਜੀ, ਫਰੋਕ ਸਟਾਈਲ ਦੇ ਵਿੱਚ ਜੀ, ਇਹ ਵੀ ਆਪਾਂ ਸਿਰਫ ਸੱਤ ਸੌ ਰੁਪਏ ਚ ਕਰ ਰੱਖਿਆ ਜੀ।
ਚੰਗਾ, ਉਹ ਦਿਖਾ ਚਮਕਣਾ ਜਾ।
ਆਹ ਚਮਕਣਾ ਦੇਖੋ ਜੀ, ਬਹੁਤ ਸਸਤਾ ਕਰ ਰੱਖਿਆ ਆਪਾਂ। ਪਾਰਟੀ ਵੀਅਰ ਪੀਸ ਹੈ ਜੀ, ਨਾਇਰਾ ਸਟਾਈਲ, ਫਰੋਕ ਸਟਾਈਲ ਹਰ ਤਰ੍ਹਾਂ ਦੇ ਮਿਲ ਜਾਏਗੀ। ਇਹਦੇ ਵਿੱਚ ਵੀ ਵੈਰਾਈਟੀ ਬਹੁਤ ਪਈ ਹੈ ਹਲੇ ਵੀ। ਇਹ ਵੀ ਸਿਰਫ ਆਪਾਂ ਬਾਰਾਂ ਸੌ ਰੁਪਏ ਚ ਕਰਤਾ। ਨਾਲੇ ਰੰਗ ਦੇਖੋ ਜੀ ਕਿੰਨਾ ਸੋਹਣਾ।
ਮੈਨੂੰ ਐ ਦੱਸ, ਮੇਰੇ ਸੋਹਣਾ ਲੱਗੂ?
ਮੈਂ ਕਿਹਾ ਤੁਸੀਂ ਪਾਓ ਤੇ ਜਮਾ ਐਕਟਰ ਲੱਗੋਗੇ ਤੁਸੀਂ, ਐਕਟਰੈਸ ਵਰਗੇ ਜਮਾ ਲੁੱਕ ਆਏਗੀ ਤੁਹਾਨੂੰ, ਬ- ਕੇ- ਸਭ ਪੁੱਛਣਗੇ ਕਿੱਥੋਂ ਲੈ ਕੇ ਆਏ ਹੋ।
ਸੱਚੀ?
ਤੁਸੀਂ ਚਾਰ ਚਾਰ ਪੀਸ ਇੱਕ ਨਾਲ ਦੇ ਲੈ ਕੇ ਜਾਓਗੇ ਜੀ।
ਸਹੀ ਗੱਲ ਹੈ। ਆ ਤਾਂ ਪੱਕਾ ਮੇਰਾ ਰੱਖ ਹੀ ਦੇ ਬਸ।
ਠੀਕ ਹੈ ਜੀ, ਆ ਤੁਹਾਡਾ ਆਪਾਂ ਅੱਡ ਕੱਢਤਾ।
ਹਾਂ, ਠੀਕ ਹੈ।
ਆ ਦੇਖੋ ਕੁੜਤੀਆਂ ਹੁਣ ਗਰਮੀ ਦੇ ਵਿੱਚ ਘਰੇ ਆਰਾਮਦਾਇਕ ਪਾਉਣ ਵਾਸਤੇ ਆਪਾਂ ਸਿਰਫ ਸਾਢੇ ਤਿੰਨ ਸੌ ਰੁਪਏ ਚ ਜੀ।
ਸੱਚੀ?
ਚੁੰਨੀ ਵੀ ਨਹੀਂ ਆਉਂਦੀ ਜੀ।
ਮੇਲੇ ਹੀ ਲਾਤਾ।
ਹਾਂਜੀ ਹਾਂ, ਬਿਲਕੁਲ ਮੇਲਾ ਲੁੱਟ ਲਓ ਜਿੱਥੋਂ ਲੁੱਟਿਆ ਜਾਂਦਾ ਜੀ, ਸਸਤਾ ਸਸਤਾ, ਸਭ ਤੋਂ ਸਸਤਾ, ਲੁਧਿਆਣੇ ਨਾਲੋਂ ਵੀ ਸਸਤਾ।
ਬਾਲੇ ਸੋਹਣੇ ਸੋਹਣੇ ਰੰਗ ਨੇ। ਪਤਾ ਨਹੀਂ ਕਿੱਥੋਂ ਕਿੱਥੋਂ ਲਿਆਉਂਦਾ ਇਹੋ ਜਿਹੀਆਂ ਚੀਜ਼ਾਂ, ਬਾਹਲੀਆਂ ਸੋਹਣੀਆਂ ਚੀਜ਼ਾਂ ਨੇ ਤੇਰੇ ਕੋਲ ਤਾਂ।
ਆਹ ਦੇਖੋ ਜੀ, ਆਹ ਵੀ ਸਾਢੇ ਤਿੰਨ ਸੌ ਚ ਫਰਸ਼ ਬ੍ਰਾਂਡ ਦੇ ਇਹ ਕਲੈਕਸ਼ਨ ਹੈਗੀ।
ਹਾਂ,
ਨੈਟ ਤੇ ਵੀ ਸਰਚ ਮਾਰ ਲਓ, ਇਸ ਤਰ੍ਹਾਂ ਵੀ ਅੱਠ ਸੌ ਨੌ ਸੌ ਤੋਂ ਘੱਟ ਨਹੀਂ ਹੈਗਾ ਜੀ।
ਸੱਚੀ?
ਹਾਂਜੀ,
ਮੇਰੀਆਂ ਤਾਂ ਅੱਖਾਂ ਨੂੰ ਯਕੀਨ ਹੀ ਨਹੀਂ ਆਉਂਦਾ ਗਾ।
ਆਹ ਦੇਖੋ ਜੀ, ਫਿਰ ਅੱਖਾਂ ਨੂੰ ਯਕੀਨ ਦਿਵਾਉਣ ਵਾਸਤੇ ਆਪਾਂ ਚਮਕਦੀ ਦਮਕਦੀਆਂ ਚੀਜ਼ਾਂ ਦਿਖਾਉਂਦੇ ਹਾਂ ਤੁਹਾਨੂੰ। ਪਾਰਟੀ ਵੇਅਰ ਆਈਟਮਾਂ ਵੀ ਫੁੱਲ ਪਈਆਂ ਆਪਣੇ ਲਵੇ,
ਵੀ ਸਾਨੂੰ ਤਾਂ ਸੋਹਣੇ ਸੋਹਣੇ ਦਿਖਾ ਦੇ, ਅਸੀਂ ਤਾਂ ਤੈਨੂੰ ਪਤਾ ਹੈਗਾ।
ਜਮਾਂ ਸਿੱਪੀ ਸਤਾਰੇ ਲੱਗਣਗੇ ਪਾਏ ਹੋਏ ਵੀ ਹਾਂ ਚੰਦ ਦੇ ਟੁਕੜੇ ਨੂੰ ਲੱਗੇ ਹੋਏ ਨੇ।
ਹਾਂ,
ਤੁਸੀਂ ਪਾਓ ਸਹੀ ਚੀਜ਼ਾਂ ਪਾ ਕੇ ਟਰਾਈ ਕਰੋ।
ਮੈਨੂੰ ਤਾਂ ਨਾ ਦੇਖ ਲੈਂਦੇ ਖੜੀ ਹੋ ਕੇ ਲਾ ਕੇ ਵੀ ਮੇਰੇ ਜਚੂਗਾ ਕਿ ਨਾ, ਫਿਰ ਤਾਂ ਮੈਂ ਬਾਹਲੇ ਸਾਰੇ ਲੈ ਜੂ।
ਮੈਂ ਕਿਹਾ ਪੁੱਛਣਗੇ ਲੋਕੀ ਤੁਸੀਂ ਕਿੱਥੋਂ ਲਿਆਂਦਾ, ਚਾਰ ਚਾਰ ਗਾਹਕ ਤੁਸੀਂ ਆਪ ਲੈ ਕੇ ਆਣੇ ਹੈਗੇ, ਸੋ ਯਕੀਨ ਹੋ ਜਾਊਗਾ ਵੀ ਹਾਂ ਬਾਕੀ ਚੀਜ਼ਾਂ ਸਸਤੀਆਂ ਨੇ, ਬਾਜ਼ਾਰ ਵਿੱਚੋਂ ਪਤਾ ਕਰੋ, ਲੁਧਿਆਣੇ ਨਾਲੋਂ ਵੀ ਸਸਤੀਆਂ।
ਲੈ ਕੀ ਬਾਤ ਹੈ। ਤੇ ਆਹ ਇੰਨੇ ਇੱਧਰ ਲਾ ਰੱਖੇ ਨੇ
ਉਹ ਵੀ ਜੀ ਕੋਈ ਸੱਤ ਸੌ ਰੁਪਏ ਚ, ਕੋਈ ਪੰਜ ਸੌ ਚ, ਕੋਈ ਦੋ ਸੌ ਰੁਪਏ ਚ ਪੀਸ ਜੀ। ਸਭ ਕੁੜੀਆਂ ਵਾਲੀ ਵੈਰਾਈਟੀ ਵੀ ਆਪਣੇ ਲਵੇ ਫੁੱਲ ਪਈ ਹੈ ਜੀ।
ਨੀ ਭਾਈਆਂ ਦੀ ਉਹ
ਜਿਵੇਂ ਆਹ ਟੋਪ ਹੈ ਆਪਣਾ ਦੋ ਸੌ ਰੁਪਏ ਤੋਂ ਸ਼ੁਰੂ ਹੋ ਜਾਂਦੇ ਨੇਗੇ, ਅੱਜ ਜਿਵੇਂ ਤਿੰਨ ਸੌ ਰੁਪਏ ਚ ਜੀ।
ਆ। ਮੈਨੂੰ ਤਾਂ ਐ ਦੱਸ ਦੇ, ਮੈਂ ਤਾਂ ਇਕੱਠੇ ਹੀ ਲੈ ਜੂ ਜੋੜਾ ਜੋੜਾ।
ਕੋਈ ਨਹੀਂ ਲਗਾ ਦਾਂਗੇ ਜੀ, ਤੇ ਕੱਢੋ ਸਹੀ ਪੀਸ, ਆਪਾਂ ਜਮਾ ਸਸਤੇ ਕਰ ਦਾਂਗੇ ਜੀ।
ਸੱਚੀ?
ਆਪਣਾ ਤਾਂ ਮਾਲ ਕੱਢਣ ਤੱਕ ਮਕਸਦ ਹੈ ਜੀ।
ਵੀ ਬਾਹਲੇ ਸੋਹਣੇ ਆ ਸੱਚੀ।
ਆਹ ਦੇਖੋ ਇਸ ਤਰ੍ਹਾਂ ਦੀ ਵੈਰਾਈਟੀ ਆਪਣੇ ਲਵੇ ਪਾਰਟੀ ਵੀਅਰ ਹੋਰ ਵੀ ਬਹੁਤ ਪਈ ਹੈ ਜੀ। ਦੇਖੋ ਨਾਲੇ ਰੰਗ ਦੇਖੋ ਜੀ ਕਿੱਦਾਂ ਸੋਹਣੇ ਸੋਹਣੇ ਆ।
ਵੀ ਮੇਰੇ ਤਾਂ ਪ- ਨਹੀਂ ਹਾਂ, ਨਹੀਂ ਮੈਂ ਮਰ ਜਾ।
ਆ ਗਰਮੀਆਂ ਦੇ ਵਿੱਚ ਪਾਉਣ ਲਈ ਪੂਰਾ ਸੂਟ ਦੇਖੋ ਜੀ, ਆਪਣੇ ਲਵੇ ਛੇ ਸੌ ਤੋਂ ਸ਼ੁਰੂ ਹੋ ਜਾਂਦਾ, ਜਿਵੇਂ ਅੱਠ ਸੌ ਰੁਪਏ ਦੇ ਵਿੱਚ ਕੱਢਿਆ ਹੋਇਆ ਆਪਾਂ।
ਕਿਹੜਾ ਇਹ?
ਇਹ ਘਰੇ ਪਾਉਣ ਵਾਸਤੇ ਹੀ, ਆਪਾਂ ਬਾਜ਼ਾਰ ਵਗੈਰਾ ਜਾਣਾ ਹੈਗਾ।
ਕਿਹੜਾ ਇਹ? ਅੱਛਾ, ਮੈਂ ਤਾਂ ਆਖਿਆ ਕਿਤੇ ਬ੍ਰਾਂਡ ਜਿਹਾ ਦੱਸਦਾ ਕੋਈ।
ਨਹੀਂ ਜੀ ਨਹੀਂ, ਲੁਧਿਆਣੇ ਦੇ ਬ੍ਰਾਂਡ ਦਾ ਸਭ ਮਾਲ ਆਪਣਾ, ਬ੍ਰਾਂਡ ਨਾਲੋਂ ਵੀ ਵਧੀਆ ਕੁਆਲਿਟੀ ਮਿਲੂਗੀ ਤੁਹਾਨੂੰ, ਆਪਾਂ ਕੱਪੜਾ ਵਧੀਆ ਲਿਆਈਦਾ ਜੀ।
ਹਾਏ ਬਸ ਤਾਂ ਮੌਜ ਬਣ ਗਈ। ਮੈਂ ਤਾਂ ਐਵੇਂ ਤੁਰੀ ਫਿਰਦੀ ਸੀਗੀ ਬਾਹਰ, ਬਠਿੰਡੇ ਵਾਗੀ, ਕਦੇ ਕਿਤੇ ਵਾਗੀ, ਸੰਗਰੂਰ ਵਾਗੀ।
ਬਿਲਕੁਲ ਜੀ ਬਿਲਕੁਲ। ਹੁਣ ਆ ਤੇ ਚਿਕਨ ਪਲਾਜ਼ੋ ਦੇਖੋ ਜੀ, ਪੂਰੇ ਬਾਜ਼ਾਰ 'ਚ ਸੱਤ ਅੱਠ ਸੌ ਤੋਂ ਘੱਟ ਨਹੀਂ ਮਿਲਦਾ, ਆਪਾਂ ਤਿੰਨ ਸੌ ਰੁਪਏ ਦਾ ਕਰ ਰੱਖੇ।
ਆਹਾ, ਕਮਾਲ ਹੀ ਕਰਤੀ ਤੈਂ ਤਾਂ।
ਹਾਂਜੀ, ਜੇ ਕੋਈ ਭੈਣ ਚਾਰ ਪੀਸ ਇਕੱਠੇ ਲੈ ਕੇ ਜਾਊਗੀ ਤਾਂ ਹਜ਼ਾਰ ਰੁਪਏ ਦੇ ਦੇ ਦਾਂਗੇ।
ਚੱਲ ਵੀ ਉਹ ਦਿਖਾ ਪਾਲੀ ਮੈਨੂੰ ਆਹ।
ਇਹ ਯੈਲੋ ਡਿਜ਼ਾਈਨਰ ਪੀਸ ਕਹਿ ਦਿੰਦੇ ਆ ਇਹਨੂੰ ਆਪਾਂ। ਇਹ ਫਿਲਮਾਂ ਦੇ ਵਿੱਚ ਜਿਵੇਂ ਕੁੜੀਆਂ ਪਾਉਂਦੀਆਂ ਨੇਗੀਆਂ, ਉਦਾਂ ਦੇ ਪੀਸ ਨੇਗੇ।
ਵੀ ਆਹ ਕੀ ਹੈਗਾ ਇਹ ਤੇ ਲੱਗਿਆ ਸਾਈਕਲ ਜਾ?
ਇਹ ਡਿਜ਼ਾਈਨ ਬਣਾਇਆ ਹੋਇਆ ਜੀ।
ਅੱਛਾ, ਡਿਜ਼ਾਈਨ।
ਇਹ ਵਿਦ ਪਲਾਜ਼ੋ ਹੈਗਾ, ਹਜ਼ਾਰ ਸੌਰੀ ਪੰਦਰਾਂ ਸੌ ਰੁਪਏ ਦੇ ਵਿੱਚ ਪੂਰਾ ਸੂਟ ਹੈ।
ਆਹਾ,
ਹਾਂਜੀ,
ਬਾਲਾ ਹੀ ਸੋਹਣਾ ਇਹ ਤਾਂ।
ਦੋ ਪੀਸ ਆਪਾਂ ਪੱਚੀ ਸੌ ਦੇ ਦੇ ਦਾਂਗੇ।
ਮੈਂ ਐ ਕਰ, ਮੈਨੂੰ ਤਾਂ ਨਾ ਬਾਵਾ ਪੰਡ ਜੀ ਬੰਨ ਕੇ ਦੇ ਦੀ, ਐਡੂ ਸਸਤਾ ਨਹੀਂ ਮੈਨੂੰ ਕਿਤੇ ਮਿਲਦਾ ਫਿਰ।
ਬਣ ਦਾਂਗੇ ਜੀ, ਬਣ ਦਾਂਗੇ। ਹਾਲੇ ਤਾਂ ਤੁਸੀਂ ਜਿੰਨਾ ਦੇ ਰੇਟ ਨਹੀਂ ਦੇਖੇ ਜੀ ਕੁੜੀਆਂ ਵਾਲੀਆਂ ਜਿੰਨਾ ਆਪਾਂ ਸਿਰਫ ਸਾਢੇ ਤਿੰਨ ਸੌ, ਚਾਰ ਸੌ, ਸਾਢੇ ਤਿੰਨ ਸੌ ਤੇ ਚਾਰ ਸੌ ਦੋ ਰੇਟ ਦੇ ਵਿੱਚ ਕੱਢ ਰੱਖੀਆਂ ਨੇ। ਇਹਦੇ ਵਿੱਚ ਵੀ ਆਪਣੇ ਲਵੇ ਬਹੁਤ ਸਾਰੀ ਵੈਰਾਈਟੀ ਆ, ਮੈਂ ਤੁਹਾਨੂੰ ਦਿਖਾਨਾ।
ਦਿਖਾ ਦਿਖਾ ਕੇ ਰੱਖ।
ਬਲੈਕ ਕਲਰ, ਬਲੂ ਕਲਰ, ਹਰ ਤਰ੍ਹਾਂ ਦੇ ਕਲਰ ਪਏ ਆ ਆਪਣੇ ਲਵੇ। ਆਹ ਦੇਖੋ ਜੀ, ਬੈਲ ਬੋਟਮ ਅੱਜ ਕੱਲ੍ਹ ਕਿੰਨੀ ਚੱਲ ਰਹੀ ਹੈ ਜੀ। ਇਹ ਵੀ ਆਪਾਂ ਸਿਰਫ
ਹੂੰ, ਲੈ ਆਹ ਦੇਖ ਲਾ, ਕਿੰਨੇ ਸੋਹਣੇ ਬਟਨ ਜੇ ਲੱਗੇ ਇਹਦੇ।
ਆਏ ਰੇਟਾਂ ਤੇ ਕੱਢ ਰਹੇ ਹਾਂ, ਆਏ ਤੋਂ ਵੀ ਘੱਟ ਰੇਟਾਂ ਤੇ। ਬਲੈਕ, ਹਾਂਜੀ, ਇਹ ਹਾਈ ਵੇਸਟ ਆ ਗਈ ਜੀ।
ਕਿਆ ਬਾਤ ਹੈ, ਬਾਹਲੀ ਸੋਹਣੀ ਹੈ ਇਹ ਤਾਂ। ਗੱਲ ਕਰੋ ਤੂੰ ਮੇਰੇ ਵੀ ਮੇਰੇ ਨਾਪ ਦੀ ਨਹੀਂ ਹੈਗੀ, ਇਹ ਤਾਂ ਛੋਟੀ ਜੀ ਲੱਗਦੀ ਆ।
ਆਹ ਟੌਪ ਦੇਖੋ ਜੀ, ਇਹ ਕੁੜੀਆਂ ਵਾਲਾ ਸਮਾਨ ਹੀ ਬਚ ਗਿਆ ਜੀ, ਲੇਡੀਜ਼ ਨਿਕਲ ਗਿਆ।
ਲੈ ਦੱਸ, ਚੰਗਾ
ਆਹ ਟੌਪ ਦੇ ਵਿੱਚ ਕੋਈ ਸਾਈਜ਼ ਮਿਲ ਜਾਣਗੇ, ਦੋ ਸੌ ਰੁਪਏ ਤੋਂ ਸ਼ੁਰੂ ਨੇ ਆਪਣੇ ਟੌਪ, ਡੇਢ ਸੌ ਤੋਂ ਤੇ ਸਾਢੇ ਤਿੰਨ ਸੌ ਤੱਕ ਹੈ ਵੱਧ ਤੋਂ ਵੱਧ।
ਆ ਤਾਂ ਵਧੀਆ। ਹੁਣ ਭਤੀਜੀਆਂ ਆਉਣਗੀਆਂ ਛੁੱਟੀਆਂ 'ਚ, ਮੈਂ ਤਾਂ ਲੈ ਕੇ ਇਹੀ ਕੁਛ ਦੇ ਦੂੰ ਉਹਨਾਂ ਨੂੰ।
ਹਾਂਜੀ,
ਬਾਹਲਾ ਹੀ ਸੋਹਣਾ ਸਮਾਨ ਹੈਗਾ।
ਨਾਲੇ ਖੁਸ਼ ਹੋ ਜਾਣਗੇ, ਚਾਰ ਚਾਰ ਪੰਜ ਪੰਜ ਪੀਸ ਇੱਕ ਦੇ ਹਜ਼ਾਰ ਰੁਪਏ ਚ ਘਰ ਪੂਰਾ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਦੇਖ ਲਾ, ਉਹ ਕਿੱਡੇ ਸੋਹਣੇ ਰੰਗ ਪਏ ਆ।
ਉਹ ਜਿਵੇਂ ਉਹ ਟੌਪ ਦੇਖੋ ਜੀ, ਸਿਰਫ ਢਾਈ ਸੌ ਤਿੰਨ ਸੌ ਰੁਪਏ ਦੀ ਰੇਂਜ ਚ ਨੇ ਜੀ। ਔਰ ਡਿਜ਼ਾਈਨਰ ਪੀਸ ਨੇ ਜੀ ਪਿੱਛੇ ਦੁਪੱਟੇ ਵਗੈਰਾ ਪੂਰਾ ਜੀ ਪੂਰਾ।
ਬਾਹਲੇ ਸੋਹਣੇ ਆ, ਬਾਹਲੇ ਸੋਹਣੇ। ਵੇ ਅੰਦਰ ਵੀ ਮਾਲ ਲੁਕੋ ਰੱਖਿਆ ਤੂੰ ਤਾਂ, ਡੱਬੇ ਭਰੀ ਬੈਠਾ।
ਹਾਲੇ ਮੈਂ ਤੁਹਾਨੂੰ ਦੱਸਿਆ ਤਾਂ ਹੈਗਾ, ਹਾਲੇ ਮਾਲ ਬਹੁਤ ਪਿਆ ਹੈਗਾ ਆਪਣੇ ਲਵੇ, ਬਹੁਤ ਮਾਲ ਸੀ।
ਦੱਸ, ਆ ਤਾਂ ਵਧੀਆ ਹੋ ਗਿਆ, ਮੈਂ ਤਾਂ ਲੈ ਕੇ ਜਾਊਂ।
ਆਹ ਦੇਖੋ ਜੀ, ਤੁਹਾਨੂੰ ਮਾਲ ਦਿਖਾਈਏ, ਆਜੋ, ਮਾਲ ਬਹੁਤ ਪਿਆ।
ਦੇਖੋ ਦੇਖੋ, ਆ ਗਈ ਆ ਗਈ, ਮੈਂ ਤਾਂ ਅੰਦਰ ਹੀ ਦੇਖ ਕੇ ਆਉਣੀ ਆ ਹੁਣ ਸਾਰਾ ਕੁਛ।
ਆਹ ਦੇਖੋ, ਪਾਰਟੀ ਵੀਅਰ ਆਈਟਮਾਂ, ਡਿਜ਼ਾਈਨਰ ਕੁੜਤੀਆਂ, ਸੂਟ, ਟੌਪ।
ਨਾ ਤੂੰ ਅੰਦਰ ਇੰਨਾ ਸਮਾਨ ਰੱਖੀ ਬੈਠਾ ਹੈ।
ਹਾਂਜੀ,
ਲੈ ਦੇਖ ਲਾ, ਭੰਡਾਰਾ ਹੀ ਲਾਈ ਬੈਠਾ।
ਮਿੱਡੀਆਂ ਵੀ ਹੈਗੀਆਂ ਜੀ ਕੁੜੀਆਂ ਦੀਆਂ, ਉਹ ਵੀ ਆਪਣੀਆਂ ਤਿੰਨ ਸੌ ਤੋਂ ਲੈ ਕੇ ਪੰਜ ਸੌ ਰੁਪਏ ਦੇ ਵਿੱਚ ਮਿੱਡੀਆਂ।
ਮੈਨੂੰ ਤਾਂ ਮਿੱਡੀਆਂ ਦਿਖਾ, ਦਿਖਾ ਕਿੱਥੇ ਹੈਗੀਆਂ।
ਮਿੱਡੀਆਂ ਦਿਖਾ ਦਿੰਦੇ ਹਾਂ ਜੀ ਅੱਜ। ਮਿੱਡੀਆਂ ਇੱਥੇ ਵੀ ਪਈਆਂ, ਆਪਾਂ ਬਾਹਰ ਜਿਹੜੀਆਂ ਖੁੱਲੀਆਂ ਪਈਆਂ ਤੁਹਾਨੂੰ ਦਿਖਾ ਦਿੰਦੇ ਹਾਂ ਕਿੱਡੀਆਂ ਪਈਆਂ। ਆਹ ਦੇਖੋ ਜੀ, ਜਿਵੇਂ ਸਿਰਫ ਸਵਾ ਚਾਰ ਸੌ ਰੁਪਏ ਦੇ ਵਿੱਚ ਹੀ।
ਆਹਾ, ਲੈ ਦੇਖ ਲੈ,
ਹਾਂਜੀ, ਲੈਗਿੰਗ ਵੀ ਆਪਾਂ ਸਿਰਫ ਡੇਢ ਸੌ ਰੁਪਏ ਦੀ, ਜਿਹੜੀ ਬਾਜ਼ਾਰ 'ਚ ਢਾਈ ਸੌ ਰੁਪਏ ਦੀ, ਆਪਾਂ ਡੇਢ ਸੌ ਰੁਪਏ ਦੀ ਕਰ ਰੱਖੀ ਹੈ ਜੀ।
ਵਧੀਆ ਹੈਰੀ, ਆ ਤਾਂ ਬਾਹਲਾ ਵਧੀਆ ਕੀਤਾ। ਆ ਗਰਮੀਆਂ ਦਾ ਤੋਹਫਾ ਤੂੰ ਦੇ ਰਿਹਾ ਹੈਗਾ ਕੱਲਾ।
ਪੈਂਟ, ਪਲਾਜ਼ੋ, ਸ਼ਰਾਰਾ ਵਗੈਰਾ ਸਭ ਆਪਣੇ ਲਵੇ ਹੈਗਾ ਜੀ, ਸਭ ਆਏ ਰੇਟਾਂ ਤੋਂ ਵੀ ਅੱਧੇ ਰੇਟਾਂ ਤੇ ਕਰ ਰੱਖਿਆ ਜੀ ਮਾਲ ਆਪਾਂ।
ਚੰਗੀ ਗੱਲ ਆ, ਚੰਗੀ ਗੱਲ ਹੈ। ਮੈਨੂੰ ਤਾਂ ਬਾਹਲੀ ਖੁਸ਼ੀ ਹੋਈ।
ਇਹਦੇ ਵਿੱਚ ਵੀ ਆਪਣੇ ਲਵੇ ਬਹੁਤ ਸੋਹਣੀ ਸੋਹਣੀ ਵੈਰਾਈਟੀ ਪਈ ਹੈ ਜੀ।
ਹੁਣ ਮੈਂ ਤਾਂ ਐਂ ਦੇਖਦੇ ਆ ਕਿਹੜਾ ਮਾਲ
ਦੇਖੋ ਰੰਗ ਦੇਖੋ ਜੀ ਕਿੰਨੇ ਸੋਹਣੇ ਸੋਹਣੇ। ਅੱਜ ਕੱਲ੍ਹ ਨਾਲੇ ਕੁੜੀਆਂ ਜਿਵੇਂ ਡੀਪ ਗਲੇ ਮੰਗਦੀਆਂ ਨੇਗੀਆਂ, ਨੈਕ ਕੱਟ ਮੰਗਦੀਆਂ, ਸਾਰਾ ਕੁਝ ਸਲੀਵ ਕੱਟ, ਸਾਰੇ ਤਰ੍ਹਾਂ ਦੀ ਵੈਰਾਈਟੀ ਪਈ ਹੈ ਜੀ ਆਪਣੇ ਲਵੇ।
ਵੀ ਸੱਚੀ ਬਾਹਲੇ ਸੋਹਣੇ ਆ। ਮੈਨੂੰ ਤਾਂ ਐ ਲੱਗਦਾ ਮੈਂ ਕਿਹੜਾ ਛੱਡਾਂ ਤੇ ਕਿਹੜਾ ਲੈ ਜਾ।
ਸੂਟ ਹੀ ਆਪਣੇ ਲਵੇ ਪੰਜ ਸੌ ਤੋਂ ਸ਼ੁਰੂ ਹੈ ਜੀ, ਹੱਦ ਬਾਰਾਂ ਸੌ ਰੁਪਏ ਤੱਕ ਹੈ। ਤੁਹਾਨੂੰ ਤੁਹਾਨੂੰ ਪਤਾ ਹੀ ਹੈ ਵੀ ਪੰਜ ਸੌ ਰੁਪਏ ਦੇ ਵਿੱਚ ਕਿਹੜਾ ਸੂਟ ਆਉਂਦਾ ਜੀ ਗਰਮੀਆਂ ਦਾ।
ਚਲੋ ਬਹੁਤ ਵਧੀਆ ਮੇਲਾ ਲਾਤਾ ਹੈਰੀ ਨੇ ਤਾਂ, ਪੂਰੇ ਹੀ ਮੇਲਾ ਲਾਤਾ।
ਹਾਂਜੀ,
ਬਾਹਲਾ ਦਿਲ ਖੁੱਲਾ ਤੇਰਾ ਤਾਂ ਸੱਚੀ, ਇੰਨਾ ਮੇਲਾ ਤਾਂ ਮੈਂ ਕਦੇ ਸੁਣਿਆ ਨਹੀਂ ਹੈਗਾ।
ਧੰਨਵਾਦ ਜੀ। ਬਸ ਇਹ ਕੰਮ ਛੱਡਣ ਕਰਕੇ ਤੁਹਾਨੂੰ ਦੱਸਿਆ ਮਜਬੂਰੀ ਹੋ ਗਈ।
ਚਲ ਠੀਕ ਹੈ, ਠੀਕ ਹੈ।
ਆਏ ਰੇਟ ਤੇ।
ਵੈਰਾਈਟੀ ਬਹੁਤ ਪਈ ਆ, ਜਿਹੜਾ ਪਹਿਲੀਆਂ ਚ ਆ ਗਿਆ ਲੈ ਗਿਆ।
ਲਓ ਜੀ, ਸਾਰੇ ਭੈਣ ਭਾਈਆਂ ਨੂੰ ਇਹੀ ਬੇਨਤੀ ਹੈ ਵੀ ਇੱਥੇ ਮੇਲਾ ਹੈ, ਜਿਹਤੋਂ ਲੁੱਟਿਆ ਜਾਂਦਾ ਲੁੱਟ ਕੇ ਲੈ ਜਾਓ ਭੈਣਾਂ ਮੇਰੀਆਂ।
ਉਦੋਂ ਦੁਕਾਨ ਚੱਕਣ ਕਰਕੇ ਮੈਥੋਂ ਕੱਢਿਆ ਨਹੀਂ ਗਿਆ, ਨਾਲ ਦੀ ਨਾਲ ਦੁਬਾਰਾ ਤਾਈਓ ਵੀਡੀਓ ਪਵਾ ਰਹੇ ਹਾਂਗੇ ਤਾਂ ਕਿ ਜਿਹੜੇ ਰਹਿ ਗਏ।
ਸੁਬਾਹ ਸ਼ਾਮ ਆਓ। ਅੱਛਾ ਅੱਛਾ ਅੱਛਾ, ਹਾਂ।
ਉਦੋਂ ਬਹੁਤ ਭੈਣ ਭਾਈ ਮੁੜੇ, ਸਭ ਦਾ ਬਹੁਤ ਪਿਆਰ ਮਿਲਿਆ। ਹੁਣ ਦੁਬਾਰਾ
ਨਹੀਂ, ਹੁਣ ਜਿਹੜੇ ਭੈਣ ਭਾਈ ਮੁੜ ਗਏ ਨਾ, ਹੁਣ ਉਹਨਾਂ ਦਾ ਮ- ਹਾਂ, ਉਹਨਾਂ ਦਾ ਚਿੱਤ ਰਾਜੀ ਹੋ ਜਾਊਗਾ।
ਉਹਨਾਂ ਵਾਸਤੇ ਦੁਬਾਰਾ ਪਾਈਏ ਸਪੈਸ਼ਲ। ਹਾਂਜੀ ਹਾਂਜੀ,
ਵਧੀਆ ਕੀਤਾ। ਚਲ ਮੈਂ ਤਾਂ ਇਹੀ ਬੇਨਤੀ ਕਰਦੀ ਆ ਜੀ, ਜਿਹੜਾ ਆਹ ਮੇਲਾ ਲੱਗਿਆ ਪਿਆ ਨਾ, ਲੁੱਟ ਕੇ ਲੈ ਜਾਓ, ਮੌਕਾ ਹੈਗਾ, ਬਾਰ-ਬਾਰ ਮੌਕਾ ਨਹੀਂ ਆਉਂਦਾ। ਤੇ ਮੈਂ ਤਾਂ ਆਪ ਲੈ ਕੇ ਜਾਊਂ ਅੱਜ, ਬਾਵਾ ਡੱਬੇ ਭਰਦੀ ਮੇਰੇ ਤਾਂ ਆਪ।
ਆ ਡੱਬੇ ਕੱਢੇ ਪਏ ਜੀ, ਤੁਹਾਡੇ ਵਾਸਤੇ ਕੱਢੇ ਆਪਾਂ।
ਬਸ ਫਿਰ ਮੈਂ ਤਾਂ ਲੈ ਕੇ ਜਾਊਂਗੀ। ਹਾਂ, ਕਿਤੇ ਮੈਨੂੰ ਨਾ ਹੁਣ ਗੁੱਸਾ ਕਰਦੀ ਕਿਤੇ ਉਹ ਗੱਲ ਨਾ ਕਰਦੀ।
ਨਹੀਂ ਨਹੀਂ ਜੀ, ਮਾਲ ਬਹੁਤ ਪਿਆ ਜੀ।
ਹੁਣ ਤਾਂ ਮੇਲਾ ਮੇਲਾ ਕਰੀ ਜਾਂਦਾ, ਕਿਤੇ ਬੁੜੀਆਂ ਨੂੰ ਆਈਆਂ ਨੂੰ ਆਈਆਂ ਨੂੰ ਕਹਦੇ ਆਹ ਤਾਂ ਇੰਨੇ ਮਹਿੰਗਾ ਹੈਗਾ।
ਆਪਾਂ ਆਪਾਂ ਕਿਸੇ ਨੂੰ ਨਹੀਂ ਮੁੜਨ ਦਿੰਦੇ ਜੀ, ਸਭ ਨੂੰ ਦੇ ਕੇ ਭੇਜਾਂਗੇ।
ਬਸ ਫਿਰ ਉਹੀ ਗੱਲ ਰੱਖੀ।
ਹਾਂਜੀ ਹਾਂ, ਬਿਲਕੁਲ।
ਹਾਂ, ਬਾਹਲਾ ਹੀ ਸੋਹਣਾ ਹੈਗਾ, ਸਾਰੀਆਂ ਚੀਜ਼ਾਂ ਹੀ ਬਾਹਲੀਆਂ ਸੋਹਣੀਆਂ। ਲੈ ਆਹ ਚਮਕਦਾ ਜਿਹਾ ਇੱਕ ਹੋਰ ਰੱਖੀ ਬੈਠਾ ਹੇਠਾਂ,
ਇਹ ਪਾਰਟੀ ਵੀਅਰ ਸੂਟ ਜੀ, ਵਿਦ ਦੁਪੱਟੇ ਵੀ ਹੈ, ਬਿਨਾਂ ਦੁਪੱਟਿਆਂ ਤੋਂ ਵੀ ਹੈ, ਪੂਰੀ ਵੈਰਾਈਟੀ ਪਈ ਹੈ ਜੀ ਆਪਣੇ ਲਵੇ।
ਡਿਜ਼ਾਈਨ ਹੀ ਬਾਹਲੇ ਸੋਹਣੇ ਹੈਰੀ ਤੇਰੇ ਕੋਲ ਤਾਂ।
ਨਾਲੇ ਹੀ ਪੂਰੇ ਸੂਟ ਨੇ ਜੀ, ਮਿਲਾਉਣ ਦੀ ਖਿੱਚ ਲਈ ਖਤਮ।
ਹਾਂ, ਵਾਹ ਜੀ ਵਾਹ, ਲੈ ਦੇਖੋ ਕਲਰ ਬਹੁਤ ਪਿਆਰੇ ਆ,
ਸਿੰਪਲ ਸੋਬਰ ਆਈਟਮ ਵੀ ਮਿਲ ਜੂਗੀ ਪਾਰਟੀ ਵੀਅਰ ਚ, ਸ਼ਾਈਨ ਵਿੱਚ ਵੀ ਮਿਲ ਜਾਏਗਾ।
ਬਹੁਤ ਸੋਹਣੀ ਚੀਜ਼ ਆ। ਇਹਨਾਂ ਨਾਲ ਦੁਪੱਟੇ ਮਿਲਣਗੇ?
ਕਿਸੇ ਨਾਲ ਹੈਗਾ ਹੀ, ਬਾਕੀ ਕਿਸੇ ਨਾਲ ਮੈਚ ਕਰ ਦਾਂਗੇ, ਜੇ ਕਿਸੇ ਭੈਣ ਭਾਈ ਨੂੰ ਚਾਹੀਦਾ ਹੈਗਾ ਤਾਂ ਮੈਚ ਕਰਕੇ ਵੀ ਦੇ ਦਾਂਗੇ।
ਠੀਕ ਆ, ਠੀਕ ਆ। ਬਿਹਾਰੀ, ਮੇਰੀ ਗੱਲ ਸੁਣ, ਮੇਲਾ ਤਾਂ ਮੈਂ ਸਾਰਾ ਦੇਖ ਲਿਆ ਤੇਰਾ।
ਹਾਂਜੀ
ਆ ਜਿਹੜੇ ਪੰਜ ਸੱਤ ਸੂਟ ਮੈਂ ਕੱਢੇ ਆ ਨਾ, ਰੋਲ ਨਾ ਦੇਈਂ, ਪੈਕ ਕਰ ਦੇ ਹੁਣੀ।
ਠੀਕ ਹੈ ਜੀ। ਨਹੀਂ ਜੀ ਨਹੀਂ, ਆਹ ਦੇਖੋ ਪੈਕ ਕਰ ਰਿਹਾ, ਤੁਹਾਡੇ ਵਾਸਤੇ ਹੀ ਕਰ ਰਿਹਾ।
ਹਾਂ, ਤੇ ਇੱਕ ਗੱਲ ਸੁਣ, ਲੋਕੇਸ਼ਨ ਦੱਸ ਦੇ। ਦੇਖ ਲੈ ਲੇਡੀਜ਼ ਆਉਣ ਨੂੰ ਕਿਤੇ ਇੱਧਰ ਉੱਧਰ ਤੁਰੀਆਂ ਫਿਰਨ।
ਬਹੁਤ ਹੀ ਸੌਖਾ ਹੈ ਜੀ, ਜਵਾਹਰਕੇ ਰੋਡ ਦੇ ਉੱਪਰ ਨਿਰਮਲ ਧਾਮ ਵਾਲੀ ਗਲੀ, ਨੇੜੇ ਗੰਗਾ ਆਇਲ ਮਿੱਲ, ਚੁਰੰਜਾ ਨੰਬਰ ਮਕਾਨ ਹੈ ਆਪਣਾ, ਗਲੀ No ਤਿੰਨ ਹੈ।
ਠੀਕ ਹੈ,
ਮੇਰੇ ਭੈਣ ਭਰਾ ਨੇ ਜਿਹਨੇ ਵੀ ਆਉਣਾ, ਮੇਰਾ ਨੰਬਰ ਵੀ ਸਕਰੀਨ ਤੇ ਚੱਲਦਾ ਰਹੇਗਾ, ਛਿਆਸੀ ਨੜਿਨਵੇਂ ਇੱਕੀ ਨੜਿਨਵੇਂ ਇੱਕੀ। ਫੋਨ ਕਰਕੇ ਕਦੋਂ ਮਰਜ਼ੀ ਆ ਜਾਣ, ਹਰ ਟਾਈਮ ਅਵੇਲੇਬਲ ਰਹਾਂਗੇ ਆਪਾਂ।
ਠੀਕ ਹੈ, ਠੀਕ ਹੈ।